ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਭਾਈ ਜੈਤਾ ਜੀ ਫਾਊਂਡੇਸ਼ਨ ਵਾਲੋ ਵੱਲੋਂ ਤਿਆਰ ਪੰਜਾਬੀ ਦੀ ਨਵੀਂ ਪਾਠ ਪੁਸਤਕ ਆ, ਉਹਦਾ ਜਿਹੜਾ ਬੇਟਾ ਆਪਾਂ ਸਤਾਰਾਂ ਨੰਬਰ ਪੈਰਾ ਕਰਨ ਲੱਗੇ ਆ, ਭਾਵ ਆਪਾਂ ਪੰਜਵਾਂ ਸੈੱਟ ਦਾ ਪਹਿਲਾ ਪੈਰਾ ਸ਼ੁਰੂ ਕਰਨ ਲੱਗੇ ਆ। ਧਿਆਨ ਨਾਲ ਦੇਖੋ, ਕਹਿੰਦਾ ਕੰਨਿਆ ਕੁਮਾਰੀ ਇੱਕ ਸੁੰਦਰ ਜਗ੍ਹਾ ਹੈ। ਕੰਨਿਆ ਕੁਮਾਰੀ ਬੇਟਾ ਭਾਰਤ ਦੇ ਧੁਰ ਦੱਖਣੀ ਸਿਰੇ ਨੂੰ ਕੰਨਿਆ ਕੁਮਾਰੀ ਕਿਹਾ ਜਾਂਦਾ ਹੈ। ਥੱਲੇ ਆਪਾਂ ਨਕਸ਼ੇ ਤੋਂ ਵੀ ਮੈਂ ਤੁਹਾਨੂੰ ਸਮਝਾਉਂਗਾ, ਠੀਕ ਹੈ। ਠੀਕ ਹੈ, ਤਾਂ ਅੱਗੇ ਕਹਿੰਦਾ ਇਹ ਤਿੰਨ ਪਾਸਿਆਂ ਤੋਂ ਸਮੁੰਦਰ ਨਾਲ ਘਿਰਿਆ ਹੋਇਆ ਹੈ। ਕੀ ਚੀਜ਼? ਕੰਨਿਆ ਕੁਮਾਰੀ, ਭਾਰਤ ਦਾ ਧੁਰ ਦੱਖਣੀ ਸਿਰਾ। ਠੀਕ ਹੈ ਬੇਟਾ, ਇਹਨੂੰ ਬੇਟਾ ਸਮਝਣ ਲਈ ਇੱਕ ਵਾਰੀ ਤੁਸੀਂ ਆਹ ਦੇਖ ਲਓ, ਆਹ ਨਕਸ਼ਾ, ਜਿਵੇਂ ਭਾਰਤ ਦਾ ਨਕਸ਼ਾ ਕੁਛ ਇਸ ਤਰ੍ਹਾਂ ਦਾ, ਉੱਪਰਲੇ ਪਾਸੇ ਉੱਤਰ, ਹੇਠਲੇ ਪਾਸੇ ਦੱਖਣ। ਤਾਂ ਆ ਇੱਥੇ ਕੰਨਿਆ ਕੁਮਾਰੀ ਆ ਬੇਟਾ, ਇਹਦੀ ਗੱਲ ਕਰ ਰਿਹਾ। ਸੱਜੇ ਹੱਥ ਪੂਰਬ ਹੈ ਤੇ ਖੱਬੇ ਹੱਥ ਪੱਛਮ ਹੈਗਾ ਹੈ। ਤੁਹਾਨੂੰ ਗੱਲ ਕਲੀਅਰ ਹੋ ਗਈ ਹੋਣੀ ਹੈ, ਠੀਕ ਹੈ। ਤਾਂ ਅੱਗੇ ਕਹਿੰਦਾ ਪਿਆ ਦੱਖਣ ਵੱਲ ਵਿਸ਼ਾਲ ਹਿੰਦ ਮਹਾਸਾਗਰ ਹੈ। ਤਾਂ ਦੱਖਣ ਵੱਲ ਹਿੰਦ ਮਹਾਸਾਗਰ, ਪੂਰਬ ਵਿੱਚ ਬੰਗਾਲ ਦੀ ਖਾੜੀ। ਆ ਬੇਟਾ ਨਕਸ਼ੇ ਤੇ ਦੇਖੋ, ਇੱਧਰਲੇ ਪਾਸੇ ਦੱਖਣ ਵੱਲ ਹਿੰਦ ਮਹਾਸਾਗਰ, ਇੱਧਰਲੇ ਸਮੁੰਦਰ ਦਾ ਕੀ ਨਾਂ? ਹਿੰਦ ਮਹਾਸਾਗਰ। ਪੂਰਬ ਵਾਲੇ ਪਾਸੇ ਆ ਸੱਜੇ ਹੱਥ ਪੂਰਬ ਆ ਗਿਆ, ਪੂਰਬ ਵਾਲੇ ਪਾਸੇ ਕੀ ਹੈਗਾ? ਕਹਿੰਦਾ ਬੰਗਾਲ ਦੀ ਖਾੜੀ, ਤੇ ਪੱਛਮ ਵਿੱਚ ਅਰਬ ਸਾਗਰ ਹੈ। ਤਾਂ ਬੇਟਾ ਖੱਬੇ ਹੱਥ ਪੱਛਮ ਹੈ, ਪੱਛਮ ਦੇ ਵਿੱਚ ਅਰਬ ਸਾਗਰ ਹੈ। ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਸ਼ਰਧਾਲੂ ਇੱਥੇ ਤਿੰਨ ਸਮੁੰਦਰਾਂ ਦੇ ਸੰਗਮ ਤੇ ਇਸ਼ਨਾਨ ਕਰਨ ਅਤੇ ਮੰਦਰ ਵਿੱਚ ਪੂਜਾ ਕਰਨ ਲਈ ਆਉਂਦੇ ਹਨ। ਠੀਕ ਹੈ, ਕਿੱਥੇ ਆਉਂਦੇ ਆ? ਕੰਨਿਆ ਕੁਮਾਰੀ। ਠੀਕ ਹੈ, ਤੁਸੀਂ ਪਿੱਛੇ ਜੇ ਇਲੈਕਸ਼ਨ ਹੋਏ ਸੀ ਤਾਂ ਤੁਸੀਂ ਦੇਖਿਆ ਸੀਗਾ ਸਾਡੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੀ ਉੱਥੇ ਪਹੁੰਚੇ ਸੀਗੇ, ਹੈ ਨਾ, ਜਿੱਥੇ ਉਹ ਮੈਡੀਟੇਸ਼ਨ ਕਰਦੇ ਪਏ ਸੀਗੇ, ਤਾਂ ਉਹ ਕੰਨਿਆ ਕੁਮਾਰੀ ਹੈ। ਠੀਕ ਹੈ, ਕੰਨਿਆ ਕੁਮਾਰੀ ਦਾ ਤਿੰਨ ਪਾਸਿਆਂ ਤੋਂ ਸਮੁੰਦਰ ਆਮ ਤੌਰ 'ਤੇ ਸ਼ਾਂਤ ਹੁੰਦਾ ਹੈ। ਬਹੁਤ ਸਾਰੇ ਸੈਲਾਨੀਆਂ ਨੇ ਅਨੁਭਵ ਕੀਤਾ ਹੈ ਕਿ ਇਸ ਸਥਾਨ 'ਤੇ ਇੱਕ ਖਾਸ ਕਿਸਮ ਦੀ ਸ਼ਾਂਤੀ ਅਤੇ ਚੁੱਪ ਹਮੇਸ਼ਾ ਰਹਿੰਦੀ ਹੈ। ਇਹ ਸੂਰਜ ਚੜ੍ਹਨ ਦਾ ਆ ਬੇਟਾ ਨਕਸ਼ਾ ਮੇਰਾ ਖਿਆਲ ਹੈ ਕਲੀਅਰ ਹੋ ਗਿਆ। ਉੱਪਰਲਾ ਪਾਸਾ ਉੱਤਰ, ਹੇਠ ਪੈਰਾਂ ਵਾਲੇ ਪਾਸੇ ਦੱਖਣ, ਸੱਜੇ ਪਾਸੇ ਪੂਰਬ ਤੇ ਖੱਬੇ ਪਾਸੇ ਪੱਛਮ। ਇਹਦੀ ਗੱਲ ਕਰ ਰਿਹਾ ਬੇਟਾ ਆਹ ਕੰਨਿਆ ਕੁਮਾਰੀ ਦੀ, ਠੀਕ ਹੈ, ਧੁਰ ਦੱਖਣੀ ਸਿਰੇ ਦੀ। ਤਾਂ ਇਹ ਸੂਰਜ ਚੜ੍ਹਨ ਦਾ ਆਨੰਦ ਲੈਣ ਦਾ ਸਭ ਤੋਂ ਵਧੀਆ ਪਲ ਹੈ। ਸੂਰਜ ਸਵੇਰੇ ਬੰਗਾਲ ਦੀ ਖਾੜੀ, ਬੰਗਾਲ ਦੀ ਖਾੜੀ ਕਿਹੜੇ ਪਾਸੇ ਆ ਬੇਟਾ? ਸੱਜੇ ਪਾਸੇ, ਪੂਰਬ ਵਾਲੇ ਪਾਸੇ ਹੈ ਨਾ। ਬੰਗਾਲ ਦੀ ਖਾੜੀ ਵਿੱਚ ਚੜ੍ਹਦਾ ਹੈ ਤੇ ਸ਼ਾਮ ਨੂੰ ਅਰਬ ਸਾਗਰ, ਖੱਬੇ ਪਾਸੇ ਬੇਟਾ ਪੱਛਮ ਹੈਗਾ, ਪੱਛਮ ਵਾਲੇ ਪਾਸੇ ਨੂੰ ਡੁੱਬਦਾ ਆ, ਅਰਬ ਸਾਗਰ ਵਿੱਚ ਡੁੱਬਦਾ ਹੈ। ਠੀਕ ਹੈ ਬੇਟਾ। ਦਰਅਸਲ ਇਹ ਪੂਰੇ ਭਾਰਤ ਵਿੱਚ ਇੱਕੋ ਜਗ੍ਹਾ ਹੈ ਜਿੱਥੇ ਸੂਰਜ ਨੂੰ ਸਮੁੰਦਰ ਤੋਂ ਉੱਠਦੇ ਅਤੇ ਸਮੁੰਦਰ ਵਿੱਚ ਡੁੱਬਦੇ ਦੇਖਿਆ ਜਾ ਸਕਦਾ ਹੈ। ਪੂਰਨਮਾਸ਼ੀ ਵਾਲੇ ਦਿਨ ਬਹੁਤ ਸਾਰੇ ਸੈਲਾਨੀ ਕੰਨਿਆ ਕੁਮਾਰੀ ਆਉਂਦੇ ਹਨ। ਉਹ ਇੱਕੋ ਸਮੇਂ ਅਰਬ ਸਾਗਰ ਵਿੱਚ ਸੂਰਜ ਡੁੱਬਦਾ ਅਤੇ ਬੰਗਾਲ ਦੀ ਖਾੜੀ ਵਿੱਚ ਚੰਦਰਮਾ ਨੂੰ ਚੜ੍ਹਦਾ ਦੇਖ ਸਕਦੇ ਹਨ। ਉਹ ਦੋਵੇਂ ਅੱਗ ਦੇ ਗੋਲੇ ਜਾਪਦੇ ਹਨ। ਠੀਕ ਹੈ ਬੇਟਾ। ਤਾਂ ਆ ਬੇਟਾ ਫੇਰ ਮੈਂ ਨਕਸ਼ੇ ਤੋਂ ਸਮਝਾ ਦੇਵਾਂ ਤੁਹਾਨੂੰ। ਉੱਤਰ, ਦੱਖਣ, ਪੂਰਬ, ਪੱਛਮ। ਤਾਂ ਕਹਿੰਦਾ ਇੱਧਰਲੇ ਪਾਸਿਓਂ, ਪੂਰਬ ਵਾਲੇ ਪਾਸਿਓਂ ਸੂਰਜ ਚੜ੍ਹਦਾ, ਪੱਛਮ ਵਾਲੇ ਪਾਸੇ ਨੂੰ ਡੁੱਬਦਾ ਆ। ਤਾਂ ਇਹ ਬੇਟਾ ਕੰਨਿਆ ਕੁਮਾਰੀ ਦੀ ਗੱਲ ਹੈ ਜਿਹੜੀ ਕੀਤੀ ਗਈ ਹੈ। ਇਹ ਸਾਲ ਦੋ ਹਜ਼ਾਰ ਬਾਰਾਂ ਚ ਆਇਆ ਹੋਇਆ ਬੇਟਾ ਪੈਰਾ। ਹੁਣ ਬੇਟਾ ਆਪਾਂ ਇਹਦੇ ਪ੍ਰਸ਼ਨਾਂ ਦੇ ਉੱਤਰ ਦਵਾਂਗੇ। ਕਹਿੰਦਾ ਕੰਨਿਆ ਕੁਮਾਰੀ ਦੀ ਸੁੰਦਰਤਾ ਦਾ ਆਨੰਦ ਲੈਣ ਦਾ ਸਭ ਤੋਂ ਵਧੀਆ ਸਮਾਂ ਕਿਹੜਾ ਹੈ? ਸੂਰਜ ਚੜ੍ਹਨ ਅਤੇ ਸੂਰਜ ਡੁੱਬਣ ਦਾ ਸਮਾਂ, ਸੂਰਜ ਚੜ੍ਹਨ ਦਾ ਸਮਾਂ, ਦਿਨ ਦਾ ਸਮਾਂ, ਸੂਰਜ ਡੁੱਬਣ ਦਾ ਸਮਾਂ। ਤਾਂ ਬੇਟਾ ਆਪਾਂ ਪੈਰੇ ਦੇ ਵਿੱਚ ਪੜ੍ਹਿਆ ਸੀਗਾ ਵੀ ਸੂਰਜ ਚੜ੍ਹਨ ਦਾ ਸਮਾਂ ਜਿਹੜਾ ਹੈਗਾ ਆ ਉਹ ਆਨੰਦ ਲੈਣ ਦਾ ਸਮਾਂ ਆ। ਠੀਕ ਹੈ ਬੇਟਾ। ਅਗਲਾ ਪ੍ਰਸ਼ਨ ਹੈ ਬੇਟਾ, ਕਹਿੰਦਾ ਪੂਰਬ ਵਿੱਚ ਕੰਨਿਆ ਕੁਮਾਰੀ ਵਿੱਚ ਸੂਰਜ ਚੜ੍ਹਨਾ ਅਰਬ ਸਾਗਰ ਤੋਂ, ਪ੍ਰਸ਼ਾਂਤ ਮਹਾਸਾਗਰ ਤੋਂ, ਬੰਗਾਲ ਦੀ ਖਾੜੀ ਤੋਂ, ਹਿੰਦ ਮਹਾਸਾਗਰ ਤੋਂ। ਤਾਂ ਬੇਟਾ ਆਪਾਂ ਇਹ ਗੱਲ ਕੀਤੀ ਸੀ ਵੀ ਸੱਜੇ ਪਾਸੇ ਜਿਹੜੀ ਹੈਗੀ ਆ ਬੰਗਾਲ ਦੀ ਖਾੜੀ ਹੈ। ਠੀਕ ਹੈ, ਬੰਗਾਲ ਦੀ ਖਾੜੀ ਹੈ। ਫਿਰ ਆਪਾਂ ਖੱਬੇ ਪਾਸੇ ਕੀ ਸੀਗਾ ਇਹਦੇ? ਅਰਬ ਸਾਗਰ, ਅਰਬ ਸਾਗਰ, ਤੇ ਸਭ ਤੋਂ ਥੱਲੇ ਕੀ ਹੈਗਾ? ਹਿੰਦ ਮਹਾਸਾਗਰ ਆ। ਤਿੰਨੇ ਸਮੁੰਦਰ ਰਲਦੇ ਆ ਨਾ, ਹਿੰਦ ਮਹਾਸਾਗਰ। ਠੀਕ ਹੈ। ਤਾਂ ਕਹਿੰਦਾ ਪੂਰਬ ਵਿੱਚ ਕੰਨਿਆ ਕੁਮਾਰੀ ਵਿੱਚ ਸੂਰਜ ਚੜ੍ਹਦਾ ਕਿੱਥੋਂ? ਬੰਗਾਲ ਦੀ ਖਾੜੀ ਚੋਂ। ਪੂਰਬ ਸੱਜੇ ਪਾਸੇ ਆ ਨਾ ਬੇਟਾ, ਤਾਂ ਬੰਗਾਲ ਦੀ ਖਾੜੀ ਉੱਤਰ ਆਊਗਾ ਇਹਦਾ, ਸੀ ਵਨ ਸਾਡਾ ਰਾਈਟ ਆਨਸਰ ਆਊਗਾ। ਅੱਗੇ ਬੇਟਾ ਆ ਗਿਆ ਸਵਾਲ ਨੰਬਰ ਤਿਰਾਸੀ। ਕਹਿੰਦਾ ਕੰਨਿਆ ਕੁਮਾਰੀ ਇੱਕ ਸੁੰਦਰ ਜਗ੍ਹਾ ਹੈ ਕਿਉਂਕਿ ਇਹ ਤਿੰਨ ਪਾਸਿਆਂ ਤੋਂ ਸਮੁੰਦਰ ਨਾਲ ਘਿਰਿਆ ਹੋਇਆ ਹੈ। ਤੀਰਥ ਯਾਤਰੀ ਸਮੁੰਦਰ ਵਿੱਚ ਇਸ਼ਨਾਨ ਕਰ ਸਕਦੇ ਹਨ। ਅੱਗੇ ਕੀ ਕਹਿੰਦਾ? ਸਮੁੰਦਰ ਇਸ ਦੇ ਸਾਰੇ ਪਾਸਿਆਂ ਤੋਂ ਬਹੁਤ ਸ਼ਾਂਤ ਹੈ, ਇੱਥੇ ਬਹੁਤ ਸ਼ਰਧਾਲੂ ਆਉਂਦੇ ਹਨ। ਤਾਂ ਕੀ ਕਹਿੰਦਾ, ਕੰਨਿਆ ਕੁਮਾਰੀ ਸੁੰਦਰ ਜਗ੍ਹਾ ਕਿਉਂ ਹੈਗੀ ਹੈ? ਕਿਉਂਕਿ ਬੇਟਾ ਇਹ ਤਿੰਨ ਪਾਸਿਆਂ ਤੋਂ ਸਮੁੰਦਰ ਨਾਲ ਘਿਰਿਆ ਹੋਇਆ ਹੈ। ਏ ਵਨ ਇਹਦਾ ਰਾਈਟ ਆਨਸਰ ਆਊਗਾ। ਅੱਗੇ ਬੇਟਾ ਇਹਦਾ ਆ ਗਿਆ ਸਵਾਲ ਅਗਲਾ ਸਵਾਲ ਆ ਗਿਆ, ਕਹਿੰਦਾ ਕੰਨਿਆ ਕੁਮਾਰੀ ਵਿੱਚ ਪੂਰਨਮਾਸ਼ੀ ਵਾਲੇ ਦਿਨ ਅਸੀਂ ਇੱਕੋ ਸਮੇਂ ਅੱਗ ਦੇ ਦੋ ਗੋਲੇ ਦੇਖ ਸਕਦੇ ਹਾਂ। ਇਸ ਦਾ ਮਤਲਬ ਪੱਛਮ ਵਿੱਚ ਸੂਰਜ ਦਾ ਡੁੱਬਣਾ ਤੇ ਪੂਰਬ ਵਿੱਚ ਚੰਨ ਦਾ ਚੜ੍ਹਦਾ ਇੱਕੋ ਸਮੇਂ ਦੇਖਿਆ ਜਾ ਸਕਦਾ ਹੈ। ਹਾਂ ਬੇਟਾ, ਇਹ ਆਪਾਂ ਪੈਰੇ 'ਚ ਪੜ੍ਹਿਆ ਸੀਗਾ। ਹਾਂ ਬੇਟਾ, ਤਾਂ ਆਪਾਂ ਪੜ੍ਹਿਆ ਸੀਗਾ ਵੀ ਪੱਛਮ ਦੇ ਵਿੱਚ ਸੂਰਜ ਡੁੱਬਦਾ ਤੇ ਪੂਰਬ ਵਿੱਚ ਚੰਨ ਚੜ੍ਹਦਾ ਇੱਕੋ ਸਮੇਂ ਦੇਖਿਆ ਜਾ ਸਕਦਾ ਹੈ। ਗੱਲ ਸਮਝ ਲੱਗ ਗਈ ਬੇਟਾ? ਪੂਰਨਮਾਸ਼ੀ ਵਾਲੇ ਦਿਨ ਕੀ ਹੁੰਦਾ ਹੈ? ਪੱਛਮ ਦੇ ਵਿੱਚ ਸੂਰਜ ਡੁੱਬਦਾ ਤੇ ਪੂਰਬ ਵਿੱਚ ਚੰਨ ਚੜ੍ਹਦਾ ਇੱਕੋ ਸਮੇਂ, ਕਿਉਂਕਿ ਸੂਰਜ ਡੁੱਬਦਾ ਪੂਰਬ ਪੱਛਮ ਵਾਲੇ ਪਾਸੇ ਨੂੰ ਆ, ਹੈ ਨਾ? ਤਾਂ ਉਹਨੇ ਪੈਰੇ ਦੇ ਵਿੱਚ ਕੀ ਲਿਖਿਆ ਸੀ? ਇੱਕੋ ਸਮੇਂ ਅਰਬ ਸਾਗਰ ਵਿੱਚ ਸੂਰਜ ਡੁੱਬਦਾ ਤੇ ਬੰਗਾਲ ਦੀ ਖਾੜੀ ਵਿੱਚ ਚੰਦਰਮਾ ਚੜ੍ਹਦਾ। ਬੇਟਾ, ਤੁਹਾਨੂੰ ਆਹ ਨਕਸ਼ੇ ਤੋਂ ਸਮਝਾ ਦਿੱਤਾ ਸੀਗਾ, ਠੀਕ ਹੈ, ਵੀ ਸੱਜੇ ਪਾਸੇ ਬੰਗਾਲ ਦੀ ਖਾੜੀ ਆ ਪੂਰਬ ਵਾਲੇ ਪਾਸੇ, ਠੀਕ ਹੈ, ਤਾਂ ਖੱਬੇ ਪਾਸੇ ਅਰਬ ਸਾਗਰ ਆ। ਪੱਛਮ ਵਾਲੇ ਪਾਸੇ ਦੇ ਜਿਹੜੇ ਸਮੁੰਦਰ ਆ, ਉਹਦਾ ਨਾਂ ਅਰਬ ਸਾਗਰ ਆ। ਪੱਛਮ ਵਿੱਚ ਸੂਰਜ ਡੁੱਬਦਾ ਤੇ ਪੂਰਬ ਵਿੱਚ ਚੰਨ ਚੜ੍ਹਦਾ ਇੱਕੋ ਸਮੇਂ ਦੇਖਿਆ ਜਾ ਸਕਦਾ। ਇਹ ਬੇਟਾ A one ਆ ਜਿਹੜਾ ਸਾਡਾ ਰਾਈਟ ਆਨਸਰ ਬਣੂਗਾ, ਠੀਕ ਹੈ। ਅੱਗੇ ਆ ਗਿਆ ਬੇਟਾ ਸਵਾਲ, ਆਖਰੀ ਸਵਾਲ, ਭਾਰਤ ਵਿੱਚ ਕੰਨਿਆ ਕੁਮਾਰੀ ਇੱਕੋ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਸੂਰਜ ਨੂੰ ਸਮੁੰਦਰ ਤੋਂ ਉੱਠਦਾ ਅਤੇ ਸਮੁੰਦਰ ਵਿੱਚ ਡੁੱਬਦਾ ਦੇਖਿਆ ਜਾ ਸਕਦਾ ਹੈ। ਠੀਕ ਹੈ ਬੇਟਾ, ਜਿੱਥੇ ਲੋਕ ਮੰਦਰ ਵਿੱਚ ਪੂਜਾ ਕਰ, ਇਹ ਤਾਂ ਹੈ ਹੀ ਨਹੀਂ। ਜਿੱਥੇ ਲੋਕ ਸਮੁੰਦਰ ਵਿੱਚ, ਜੋ ਕਿ ਸਾਰੇ ਪਾਸਿਆਂ ਤੋਂ ਸਮੁੰਦਰ ਨਾਲ ਘਿਰਿਆ, ਸਾਰੇ ਪਾਸਿਆਂ ਤੋਂ ਵੀ ਨਹੀਂ ਘਿਰਿਆ। ਆਹੀ ਆ ਬੇਟਾ, ਪਹਿਲਾ ਹੀ ਆਨਸਰ ਹੈ, ਜਿੱਥੇ ਸੂਰਜ ਨੂੰ ਸਮੁੰਦਰ ਤੋਂ ਉੱਠਦਾ ਤੇ ਸਮੁੰਦਰ ਵਿੱਚ ਡੁੱਬਦਾ ਦੇਖਿਆ ਜਾ ਸਕਦਾ, ਕਿਉਂਕਿ ਸੱਜੇ ਪਾਸੇ ਜਿੱਥੇ ਬੰਗਾਲ ਦੀ ਖਾੜੀ ਆ, ਉਧਰੋਂ ਸੂਰਜ ਚੜ੍ਹਦਾ ਹੈ ਤੇ ਅਰਬ ਸਾਗਰ ਵਾਲੇ ਪਾਸੇ ਨੂੰ, ਦੂਜੇ ਪਾਸੇ ਨੂੰ ਡੁੱਬਦਾ ਦੇਖਿਆ ਜਾ ਸਕਦਾ। ਇਸ ਕਰਕੇ A one ਆ ਜਿਹੜਾ ਇਹਦਾ ਰਾਈਟ ਆਨਸਰ ਆਊਗਾ। ਇਹਦੇ ਨਾਲ ਹੀ ਬੇਟਾ ਇਹ ਇਸ ਪੈਰੇ ਦਾ ਆਖਰੀ ਸਵਾਲ ਸੀ। ਅਗਲਾ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।